Guru Amardas Ji ਸਮਝਾਉਂਦੇ ਨੇ ਕਿ ਜਿਹੜੇ ਲੋਕ ਰੱਬ ਤੋਂ ਮੂੰਹ ਫੇਰ ਲੈਂਦੇ ਨੇ, ਉਹ ਹਮੇਸ਼ਾ ਦੁੱਖ ਸਹਿੰਦੇ ਨੇ। ਉਹ ਰੱਬ ਨੂੰ ਮਿਲ ਨਹੀਂ ਸਕਦੇ, ਬਾਰ-ਬਾਰ ਜੰਮਦੇ ਤੇ ਮਰਦੇ ਨੇ। ਚਿੰਤਾ ਦਾ ਰੋਗ ਉਹਨਾਂ ਦਾ ਕਦੀ ਪਿੱਛਾ ਨਹੀਂ ਛੱਡਦਾ, ਉਹ ਸਦਾ ਦੁਖੀ ਰਹਿੰਦੇ ਨੇ। ਨਾਨਕ ਜੀ ਕਹਿੰਦੇ ਨੇ, ਐਸੇ ਲੋਕਾਂ ਨੂੰ ਜੇ ਰੱਬ ਬਖਸ਼ ਲਏ ਤਾਂ ਸ਼ਬਦ ਦੇ ਰਾਹੀਂ ਉਹ ਲੋਕ ਰੱਬ ਨੂੰ ਮਿਲ ਸਕਦੇ ਨੇ। ਰੱਬ ਤੋਂ ਮਨਮੁਖ ਲੋਕਾਂ ਦਾ ਕੋਈ ਠੌਰ ਠਿਕਾਣਾ ਨਹੀਂ ਹੈ। ਉਹ ਇੱਕ ਦਰਵਾਜ਼ੇ ਤੋਂ ਦੂਸਰੇ ਦਰਵਾਜ਼ੇ ਭਟਕਦੇ ਰਹਿੰਦੇ ਨੇ। ਜਿਸ ਨੂੰ ਵਾਹਿਗੁਰੂ ਜੀ ਬਖਸ਼ ਲੈਣ, ਉਹੀ ਰੱਬ ਦੀ ਸੰਗਤ ਵਿੱਚ ਮਿਲਦੇ ਨੇ। ਰੱਬ ਨੂੰ ਯਾਦ ਕਰਨ ਵਾਲੇ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਨੇ। ਜਿਹੜੇ ਰੱਬ ਦਾ ਨਾਮ ਜਪਦੇ ਨੇ, ਉਹਨਾਂ ਨੂੰ ਜਮ ਛੱਡ ਜਾਂਦਾ ਹੈ। ਜਿਨ੍ਹਾਂ ਨੇ ਰੱਬ ਦਾ ਨਾਮ ਜਪਿਆ ਹੈ, ਉਹ ਰੱਬ ਦੀ ਦਰਗਾਹ ਵਿੱਚ ਸਨਮਾਨ ਪਾਉਂਦੇ ਨੇ। ਪਰ ਰੱਬ ਦੀ ਭਗਤੀ ਵੀ ਉਹੀ ਕਰਦੇ ਨੇ ਜਿਨ੍ਹਾਂ ਤੇ ਵਾਹਿਗੁਰੂ ਜੀ ਮਿਹਰ ਕਰਨ। ਉਹਨਾਂ ਦਾ ਭਰਮ ਅਤੇ ਡਰ ਦੂਰ ਹੋ ਜਾਂਦਾ ਹੈ।